ਹੈਲੋ ਜੀ, ਸਾਰਿਆਂ ਨੂੰ ਗੁੱਡ ਮਾਰਨਿੰਗ। ਅੱਜ ਅਸੀਂ ਤਿੱਲੇ ਬਾਰੇ ਤੁਹਾਨੂੰ ਥੋੜੀ ਜਿਹੀ ਹੋਰ ਜਾਣਕਾਰੀ ਦਵਾਂਗੇ, ਜਿਨ੍ਹਾਂ ਦਾ ਮਸ਼ੀਨ 'ਚ ਤਿੱਲਾ ਨਹੀਂ ਚੱਲਦਾ। ਠੀਕ ਆ? ਦੇਖੋ, ਮੈਂ ਤਿੱਲੇ ਨਾਲ ਵਰਕ ਕਰਨ ਦੀ ਆ। ਇੱਕ ਤੇ ਸਭ ਤੋਂ ਜ਼ਰੂਰੀ ਗੱਲ, ਕਲੌਕ ਕੰਪਨੀ ਦਾ ਤਿੱਲਾ ਵਾ, ਇਹੀ ਬੈਸਟ ਆ, ਕਿਉਂਕਿ ਮੈਨੂੰ ਹੋਰ ਕੋਈ ਵੀ ਤਿੱਲਾ ਬੈਸਟ ਨਹੀਂ ਲੱਗਾ ਇਸ ਮਸ਼ੀਨ ਵਿੱਚ। ਤੇ ਇੱਕ ਇਹਦੀ ਇਹ ਗੱਲ ਆ ਕਿ ਜਦੋਂ ਅਸੀਂ ਆ ਮਤਲਬ ਇੱਥੇ ਤਿੱਲਾ ਚਲਾਉਣਾ ਨਾ, ਇਹਨੂੰ ਜ਼ਿਆਦਾ ਕੱਸ ਨਹੀਂ ਪਾਉਣੀ। ਆਹ ਜਿਹੜੀ ਚੀਜ਼ ਹੈ ਨਾ, ਆਹ ਵਾਲੀ ਚੀਜ਼, ਇਹਨੂੰ ਥੋੜਾ ਢਿੱਲਾ ਲੂਜ਼ ਜਿਹਾ ਰੱਖਣਾ ਵਾ, ਠੀਕ ਆ? ਫਿਰ ਜਿਹੜੀ ਐਕਸਟੈਂਸ਼ਨ ਆ, ਉਹ ਵੀ ਤੁਸੀਂ ਰੱਖਣੀ ਆ ਜ਼ੀਰੋ ਪੁਆਇੰਟ ਦੋ ਤੇ, ਠੀਕ ਆ? ਬਾਕੀ ਓਕੇ ਆ, ਵਧੀਆ ਚੱਲੂਗਾ। ਬਾਕੀ ਜਿਨ੍ਹਾਂ ਨੇ ਵੀ ਕਲੌਕ ਕੰਪਨੀ ਦਾ ਤਿੱਲਾ ਮੰਗਵਾਉਣਾ ਹੋਊਗਾ, ਇਹਦੇ ਵਿੱਚ ਡਿਫਰੈਂਟ ਡਿਫਰੈਂਟ ਕਲਰ ਆ, ਮੈਂ ਤੁਹਾਨੂੰ ਦਿਖਾ ਦਿੰਨੀ ਆ ਤੇ ਤੁਸੀਂ ਮੰਗਵਾ ਸਕਦੇ ਹੋ। ਜਿੱਦਾਂ ਦੇਖੋ, ਡਿਫਰੈਂਟ ਡਿਫਰੈਂਟ ਕਲਰ ਆ ਇਹਦੇ ਵਿੱਚ, ਡਾਰਕ ਆ, ਲਾਈਟ ਆ ਤਿੱਲਾ, ਫਿਰ ਉਸ ਤੋਂ ਡਾਰਕ ਆ, ਇੱਕ ਸਿਲਵਰ ਕਲਰ ਵੀ ਆ, ਆਹ ਸਿਲਵਰ ਕਲਰ, ਠੀਕ ਆ? ਤੁਸੀਂ ਮੰਗਵਾ ਸਕਦੇ ਹੋ, ਇਦਾਂ ਦੀ ਪੈਕਿੰਗ ਵਿੱਚ ਆਉਂਦਾ ਵਾ ਤੇ ਮੈਂ ਤੁਹਾਨੂੰ ਮੰਗਵਾ ਕੇ ਦੇ ਦਾਂਗੀ। ਤੁਸੀਂ, ਮੈਂ ਤੁਹਾਨੂੰ ਸਕਰੀਨ ਤੇ ਨੰਬਰ ਆਪਣਾ ਮੈਂਸ਼ਨ ਕਰ ਦਿੰਨੀ ਆ, ਤੁਸੀਂ ਇਹ ਨੰਬਰ ਤੇ ਕੰਟੈਕਟ ਕਰਕੇ ਤੇ ਮੇਰੇ ਕੋਲ ਤਿੱਲਾ ਮੰਗਵਾ ਸਕਦੇ ਹੋ। ਮੈਂ ਗਾਰੰਟੀ ਦਿੰਨੀ ਆ ਕਿ ਪੂਰਾ ਤਿੱਲਾ ਵਧੀਆ ਚੱਲੂਗਾ, ਭਾਵੇਂ ਤੁਸੀਂ ਕਿਤੇ ਵੀ ਹੋ ਕੇ ਆ ਜਾਓ, ਤਿੱਲਾ ਨਹੀਂ ਟੁੱਟੂਗਾ, ਠੀਕ ਆ? ਆ ਦੇਖੋ, ਇੰਨੀ ਸਫਾਈ ਮੈਂ ਕਦੀ ਤਿੱਲੇ ਵਿੱਚ ਵੇਖੀ ਨਹੀਂ ਹੈਗੀ ਜਿੰਨਾ ਆ ਜਿੰਨਾ ਇਹ ਬੈਸਟ ਚੱਲਦਾ ਵਾ। ਤਿੱਲਾ ਟੁੱਟਣ ਦਾ ਕਾਰਨ ਹੀ ਇਹੋ ਹੁੰਦਾ ਵਾ ਕਿ ਸਾਡੇ ਕੋਲ ਜਿਹੜੀ ਰੀਲ ਆ ਉਹ ਸਹੀ ਨਹੀਂ ਹੈਗੀ, ਠੀਕ ਆ? ਤੁਸੀਂ ਆਪ ਦੇਖ ਲਓ ਖੁਦ ਵਰਕ, ਕਿੰਨੀ ਸਫਾਈ ਨਾਲ ਵਰਕ ਕੀਤਾ ਰੀਲ ਨੇ। ਬਾਕੀ ਜਿੰਨੇ ਤੁਸੀਂ ਜਿੰਨੇ ਵੀ ਤਿੱਲਾ ਮੰਗਵਾਉਣਾ ਹੋਵੇ, ਉਹ ਮੇਰੇ ਨਾਲ ਕੰਟੈਕਟ ਕਰ ਸਕਦਾ ਵਾ, ਅਸੀਂ ਵਰਲਡ ਵਾਈਡ ਸ਼ਿਪਿੰਗ ਕਰ ਦਾਂਗੇ। ਤੇ ਬਾਕੀ ਇੰਡੀਆ ਵਿੱਚ ਜਿੱਥੇ ਵੀ ਤੁਸੀਂ ਮੰਗਵਾਉਣਾ ਹੋਵੇ ਤਿੱਲਾ, ਆਪਣਾ ਐਡਰੈਸ WhatsApp ਤੇ ਸੈਂਡ ਕਰਕੇ ਤੁਸੀਂ ਮੰਗਵਾ ਸਕਦੇ ਹੋ, ਅਸੀਂ ਤੁਹਾਨੂੰ ਕੋਰੀਅਰ ਕਰ ਦਾਂਗੇ। ਤੇ ਬਾਕੀ ਵੀਡੀਓ ਨੂੰ ਦੇਖਿਓ, ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹੋਰ ਬਸ, thank you so much.